ਪ੍ਰਧਾਨ ਮੰਤਰੀ ਬਾਜੇਕੇ ਨੇ, ਉਹਨਾਂ ਦੇ ਬੇਟੇ ਨੇ ਵੀਡੀਓ ਬਣਾ ਕੇ ਕਿਹਾ, ਫਿਰ ਐਕਟਰ ਨੇ ਦਲਜੀਤ ਕਲਸੀ, ਉਹਨਾਂ ਦੇ ਪਤਨੀ ਵੱਲੋਂ ਵੀ ਇਹ ਕਿਹਾ ਗਿਆ ਕਿ ਦਲਜੀਤ ਕਲਸੀ ਹੁਣੀ ਚੋਣ ਲੜਨਗੇ। ਅੰਮ੍ਰਿਤਪਾਲ ਵੱਲੋਂ ਕੋਈ ਬਿਆਨ ਨਹੀਂ ਜਾਰੀ ਹੁੰਦਾ ਜਾਂ ਅੰਮ੍ਰਿਤਪਾਲ ਵੱਲੋਂ ਕੋਈ ਚਿੱਠੀ ਨਹੀਂ ਆ ਜਾਂਦੀ ਜੇਲ੍ਹ ਦੇ ਵਿੱਚੋਂ, ਤੇ ਉਦੋਂ ਤੱਕ ਮੇਰੇ ਖਿਆਲ ਦੇ ਨਾਲ ਮੁਸ਼ਕਲ ਹੈ ਕਿ ਚੋਣਾਂ ਦੇ ਵਿੱਚ ਉਤਰਨਾ।
ਇੱਕ ਦੋ ਦਿਨ ਤੱਕ ਪਿਕਚਰ ਕਲੀਅਰ ਹੋਏਗੀ।
ਐਨ ਐਸ ਏ ਲਗਾ ਕੇ ਉਹ ਨਾ ਤਾਂ ਲੋਕਾਂ ਦੇ ਵਿੱਚ ਇੰਨੇ ਜ਼ਿਆਦਾ ਪਪੂਲਰ ਨੇ, ਨਾ ਹੀ ਕਿਸੇ ਨੂੰ ਉਹਨਾਂ ਦੇ ਨਾਮ ਦਾ ਪਤਾ।
ਬਿਲਕੁਲ ਜੀ। ਅਗਰ ਅਸੀਂ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰੀਏ ਤੇ ਕੀ ਉਹ ਸੋਸ਼ਲ Media ਦੇ ਐਮਐਲਏ ਬਣਨਗੇ? ਐਕਸਪੈਕਟਡ ਹੀ ਨਹੀਂ ਸੀ ਕਿ ਅੰਮ੍ਰਿਤਪਾਲ ਨੂੰ ਇੰਨੇ ਵੋਟ ਜਿਤਾ ਦਿੱਤਾ ਜਾਏਗਾ।
ਮਾਰਜਨ ਦੇ ਨਾਲ ਦਿੱਤਾ ਜਾਏਗਾ। ਬਿਲਕੁਲ। ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੱਟ ਚੁੱਕਿਆ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਮਾਫੀਨਾਮਾ ਦੇ ਕੇ ਆਏ ਨੇ।
ਬਹਿਬਲ ਕਲਾਂ ਗੋਲੀ ਕਾਂਡ ਲੈ ਲਓ, ਬਾਬਾ ਰਾਮ ਰਹੀਮ ਦਾ ਕੇਸ ਵਾਪਸ ਲੈਣ ਵਾਲਾ, ਅੱਜ ਇਹਨਾਂ ਨੂੰ ਗੁਰੂ ਸਾਹਿਬ ਯਾਦ ਆਏ।
ਜੀ।
ਖੁੱਲ੍ਹ ਕੇ ਦੱਸਣ ਨਾ ਕਿ ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ, ਪੇਪਰ 'ਚ ਛਾਪ ਕੇ ਪੰਜਾਬ ਦੀ ਜਨਤਾ ਤੋਂ ਵੀ ਮਾਫੀ ਮੰਗਣ। ਮਾਵਾਂ ਦੇ ਪੁੱਤ ਮਰਵਾਤੇ ਨਸ਼ਿਆਂ 'ਚ, ਚਿੱਟੇ 'ਚ, ਗੁਰਬਤ 'ਚ ਰੋਲਤਾ ਇਹਨਾਂ ਨੇ ਪੰਜਾਬ ਨੂੰ।
ਹੂੰ
ਕਹਿਣ ਨੂੰ ਪੰਥਕ ਪਾਰਟੀਆਂ ਇਹ ਕਹਿੰਦੇ ਨੇ, ਲੋਕਾਂ ਦੇ ਪੁੱਤ ਮਰਦੇ ਆ, ਸਾਨੂੰ ਤਾਂ ਘਰ ਭਰਦੇ ਆ। ਗਲਤ ਇਸਤੇਮਾਲ ਵੀ ਧਰਮ ਦਾ ਇਹਨਾਂ ਨੇ ਬਹੁਤ ਕੀਤਾ।
ਹੂੰ
ਗੁਰੂ ਦੀ ਇਹ ਗੋਲਕਾਂ ਦੇ ਉੱਪਰ ਇਹਨਾਂ ਨੇ ਇਹ ਕਾਬਜ ਰਹੇ ਨੇ।
ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਕੋਈ ਨਤੀਜਾ ਨਹੀਂ ਨਿਕਲਿਆ, ਇਸ ਗੱਲ ਦੀ ਮਾਫੀ ਮੰਗੀ ਹੈ।
ਬਿਲਕੁਲ ਜੀ। ਤੇ ਇਹਦੇ 'ਚ ਮਾਫੀ ਕੀ, ਇਹਦੇ ਤਾਂ ਪਤਾ ਲੱਗਦਾ ਤੁਸੀਂ ਤਾਂ ਸਾਰਾ ਕੁਝ ਪੰਜਾਬ ਦੀ ਜਨਤਾ ਦੇ ਵਿਰੋਧ 'ਚ ਹੀ ਕੀਤਾ।
ਪਾਰਟੀ ਪ੍ਰਧਾਨ ਸੁਖਬੀਰ ਬਾਦਲ ਉਹ ਕਦੋਂ ਪੇਸ਼ ਹੁੰਦੇ ਨੇ?
ਹਾਂਜੀ, ਹੁਣ ਤਾਂ ਇਹ ਫਿਰ ਭੇਦ ਖੋਲਣ ਕਿ ਬਈ ਸੁਖਬੀਰ ਬਾਦਲ ਨੇ ਜਾਂ ਮਜੀਠੀਆ ਨੇ ਕੀ ਕੀ ਕੀਤਾ।
ਹੂੰ ਕੀ ਕੋਈ ਵੱਡਾ ਮੁਜਰਮ ਰਡਾਰ ਤੇ ਨਹੀਂ ਸੀ ਜੋ ਇੱਕ ਸਟਰੀਟ ਵੈਂਡਰ ਤੋਂ ਹੀ ਪਹਿਲ ਕੀਤੀ ਗਈ? Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Political Hub ਦੇ ਵਿੱਚ।
ਮੈਂ ਸਰਬਜੀਤ ਸਿੰਘ।
ਰਾਜਨੀਤੀ ਨਾਲ ਜੁੜੀਆਂ ਗੱਲਾਂ, ਜੁੜੀਆਂ ਅਪਡੇਟਸ, ਸਭ ਤੋਂ ਵੱਡੀ ਰਾਜਨੀਤੀ ਨੂੰ ਲੈ ਕੇ ਜਿਹੜੀ ਖਬਰ ਹੈ ਪੰਜਾਬ ਦੇ ਵਿੱਚ ਕੀ ਚੱਲ ਰਹੀ ਹੈ ਉਹ ਇਸ ਵੇਲੇ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤਪਾਲ ਦੇ ਸਾਥੀਆਂ ਬਾਰੇ ਗੱਲ ਕਰਾਂਗੇ ਕਿ ਕਿਸ ਪ੍ਰਕਾਰ ਅੰਮ੍ਰਿਤਪਾਲ ਦੇ ਸਾਥੀ ਸਰਬਜੀਤ ਜੀ ਹੁਣ ਚੋਣ ਲੜਨ ਦੇ ਲਈ ਤਿਆਰੀ ਕਰ ਰਹੇ ਨੇ, ਪਰ ਅੰਮ੍ਰਿਤਪਾਲ ਵੱਲੋਂ ਕੋਈ ਵੀ ਕਨਫਰਮੇਸ਼ਨ ਨਹੀਂ ਹੈ, ਉਹਨਾਂ ਦੀ ਪਾਰਟੀ ਵੱਲੋਂ ਕੋਈ ਕਨਫਰਮੇਸ਼ਨ ਨਹੀਂ ਹੈ
ਬਿਲਕੁਲ ਜੀ, ਹਾਲੀ ਤਾਂ ਮਤਲਬ ਕੋਈ ਅਪਡੇਟ ਐਸਾ ਆਇਆ ਨਹੀਂ ਜਿਹਦੇ 'ਚ ਇਹ ਦੱਸਿਆ ਜਾਵੇ ਵੀ ਕੌਣ ਕੌਣ ਲੜੇਗਾ ਔਰ ਕਿੱਥੋਂ ਕਿੱਥੋਂ ਲੜੇਗਾ।
ਜੀ। ਫਿਲਹਾਲ ਤਾਂ ਸਿਰਫ ਪਰਿਵਾਰ ਹੀ ਤਸਦੀਕ ਕਰ ਰਿਹਾ ਇਸ ਗੱਲ ਨੂੰ।
ਬਿਲਕੁਲ ਜੀ,
ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਨੇ, ਉਹਨਾਂ ਦੇ ਬੇਟੇ ਨੇ ਵੀਡੀਓ ਬਣਾ ਕੇ ਕਿਹਾ, ਫਿਰ ਐਕਟਰ ਨੇ ਦਲਜੀਤ ਕਲਸੀ, ਉਹਨਾਂ ਦੇ ਪਤਨੀ ਵੱਲੋਂ ਵੀ ਇਹ ਕਿਹਾ ਗਿਆ ਕਿ ਦਲਜੀਤ ਕਲਸੀ ਹੁਣੀ ਚੋਣ ਲੜਨਗੇ। ਖੈਰ, ਚਰਚਾ ਦਾ ਵਿਸ਼ਾ ਤਾਂ ਜ਼ਰੂਰ ਹੈ, ਪਰ ਇਸ ਨੂੰ ਲੈ ਕੇ ਜਦੋਂ ਤੱਕ ਕੋਈ ਬਿਆਨ ਨਹੀਂ ਆ ਜਾਂਦੇ, ਜਦੋਂ ਤੱਕ ਸਫਾਈ ਨਹੀਂ ਆ ਜਾਂਦੀ, ਅੰਮ੍ਰਿਤਪਾਲ ਵੱਲੋਂ ਕੋਈ ਬਿਆਨ ਨਹੀਂ ਜਾਰੀ ਹੁੰਦਾ ਜਾਂ ਅੰਮ੍ਰਿਤਪਾਲ ਵੱਲੋਂ ਕੋਈ ਚਿੱਠੀ ਨਹੀਂ ਆ ਜਾਂਦੀ ਜੇਲ੍ਹ ਦੇ ਵਿੱਚੋਂ, ਜਾਂ ਉਹਨਾਂ ਦੇ ਜੋ ਪਾਰਟੀ ਹੈ ਉਹਨਾਂ ਵੱਲੋਂ ਖੁੱਲ੍ਹ ਕੇ ਕੋਈ ਗੱਲ ਨਹੀਂ ਕੀਤੀ ਜਾਂਦੀ, ਉਦੋਂ ਤੱਕ ਮੇਰੇ ਖਿਆਲ ਦੇ ਨਾਲ ਮੁਸ਼ਕਲ ਹੈ ਕਿ ਚੋਣਾਂ ਦੇ ਵਿੱਚ ਉਤਰਨਾ।
ਬਿਲਕੁਲ ਜੀ। ਹਾਲੀ ਤਾਂ ਦੇਖੋ ਬੜੀ ਇਨੀਸ਼ੀਅਲ ਸਟੇਜ ਹੈਗੀ ਹੈ, ਦਿਨ ਵੀ ਥੋੜ੍ਹੇ ਵੈਸੇ ਰਹਿ ਗਏ ਨੇ ਤੇ ਇੱਕ ਦੋ ਦਿਨ ਤੱਕ ਪਿਕਚਰ ਕਲੀਅਰ ਹੋਏਗੀ ਕਿ ਸਾਰਿਆਂ ਦਾ ਸਮਝ ਆਏਗੀ ਵੀ ਕੌਣ ਕਿੱਥੋਂ ਲੜ ਰਿਹਾ ਤੇ ਕੀ ਕੀ ਬਿਆਨ ਕਿਤੇ ਕਿਤੇ ਆਉਣਗੇ।
ਜੀ। ਜੀ ਜੀ।
ਤੇ ਗੱਲ ਤਾਂ ਇਹ ਰਹੇਗੀ ਕਿ ਇਹਨਾਂ ਕੋਲ ਮੁੱਦੇ ਕੀ ਨੇ।
ਮੁੱਦੇ ਕੀ ਨੇ?
ਇਹਨਾਂ ਕੋਲ ਮੁੱਦੇ ਕੀ ਨੇ?
ਜੀ। ਹੁਣ ਜੇਕਰ ਤਾਂ ਤਸਵੀਰ ਦੇਖੀਏ ਵੱਡੀ, ਤਾਂ ਜੇਕਰ ਇਸ ਵਾਰੀ ਜਿਵੇਂ ਹੁਣ ਦਲਜੀਤ ਕਲਸੀ ਨੇ ਜਾਂ ਫਿਰ ਪ੍ਰਧਾਨ ਮੰਤਰੀ ਬਾਜੇਕੇ ਨੇ, ਇਹਨਾਂ ਤੋਂ ਬਿਨਾਂ ਜਿਹੜੇ ਵੀ ਅੰਦਰ ਕੀਤੇ ਨੇ ਐਨ ਐਸ ਏ ਲਗਾ ਕੇ, ਉਹ ਨਾ ਤਾਂ ਲੋਕਾਂ ਦੇ ਵਿੱਚ ਇੰਨੇ ਜ਼ਿਆਦਾ ਪਾਪੂਲਰ ਨੇ, ਨਾ ਹੀ ਕਿਸੇ ਨੂੰ ਉਹਨਾਂ ਦੇ ਨਾਮ ਦਾ ਪਤਾ।
ਬਿਲਕੁਲ ਜੀ।
ਸ਼ਾਇਦ ਚਿੱਠੀਆਂ ਉਹਨਾਂ ਬਾਰੇ ਵੀ ਗਈਆਂ ਹੋਣ, ਉਹਨਾਂ ਦੇ ਪਰਿਵਾਰ ਵੱਲੋਂ ਵੀ ਗਈਆਂ ਹੋਣ, ਪਰ ਕਿਸੇ ਨੂੰ ਕੁਝ ਨਹੀਂ ਪਤਾ।
ਪਰ ਗੱਲ ਤਾਂ ਪ੍ਰਦੀਪ ਇਹੀ ਹੈ, ਇਹ ਸਾਰੇ ਸੋਸ਼ਲ Media ਦੇ ਲੀਡਰ ਬਣਨਗੇ, ਕਿਉਂਕਿ ਇਹਨਾਂ ਦੀਆਂ ਇਹ ਵਾਇਰਲ ਤਾਂ ਸਿਰਫ ਸੋਸ਼ਲ Media ਤੇ ਹੀ ਨੇ।
ਹੂੰ ਹੂੰ
ਇਲਾਕਿਆਂ 'ਚ ਆਪਣੇ ਕੋਈ ਇੰਨਾ ਵੱਡਾ ਇਹਨਾਂ ਦਾ ਕੋਈ ਐਸਾ ਕੰਮ ਕਾਰਗੁਜ਼ਾਰੀ ਹੈ ਨਹੀਂ ਜਿਹਦੇ।
ਜੀ।
ਅਗਰ ਅਸੀਂ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰੀਏ ਤੇ ਕੀ ਉਹ ਸੋਸ਼ਲ Media ਦੇ ਐਮ ਐਲ ਏ ਬਣਨਗੇ?
ਹੂੰ
ਅਗਰ ਉਹ ਲੜਦੇ ਨੇ ਜਾਂ ਜੀਤਦੇ ਨੇ ਤੇ ਕਰਨਗੇ ਕੀ?
ਬਿਲਕੁਲ। ਅੱਛਾ, ਇੱਕ ਗੱਲ ਹੋਰ ਹੈ ਕਿ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੁੰਦੀ ਹੈ।
ਬਿਲਕੁਲ ਜੀ,
ਚਲੋ ਇਹ ਤਾਂ ਰਹੀ ਇੱਕ ਤਸਵੀਰ। ਜੇਕਰ ਇਹ ਜ਼ਿਮਨੀ ਚੋਣਾਂ ਦੇ ਵਿੱਚੋਂ ਵੀ ਵੱਡੇ ਮਾਰਜਨ ਦੇ ਨਾਲ ਜੋ ਉਹਨਾਂ ਦੇ ਸਾਥੀ ਨੇ ਜੇਲ੍ਹ ਵਿੱਚੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿੱਤ ਹਾਸਲ ਹੁੰਦੀ ਆ, ਤਾਂ ਕੀ ਦੋ ਹਜ਼ਾਰ ਸਤਾਈ ਦੇ ਲਈ ਆਪਾਂ ਵੇਖ ਰਹੇ ਹਾਂ ਕਿ ਚੋਣ ਮੈਦਾਨ ਦੇ ਵਿੱਚ ਇੱਕ ਪਾਰਟੀ ਹੈ ਤੇ ਉਹ ਸ਼ਾਇਦ ਸਾਰਿਆਂ ਤੇ ਭਾਰੀ ਪੈ ਸਕਦੀ ਹੈ?
ਬਿਲਕੁਲ ਜੀ, ਹੋ ਸਕਦਾ ਜੀ। ਇਹ ਕੋਈ ਇਹ ਦੇਖੋ, ਜਨਤਾ ਦਾ ਕੋਈ ਰੁਖ ਨਹੀਂ ਤੁਸੀਂ ਦੱਸ ਸਕਦੇ ਜਾਂ ਕਹਿ ਸਕਦੇ। ਹੁਣ ਐਕਸਪੈਕਟਡ ਹੀ ਨਹੀਂ ਸੀ ਕਿ ਅੰਮ੍ਰਿਤਪਾਲ ਨੂੰ ਇੰਨੇ ਵੋਟ ਜਿਤਾ ਦਿੱਤਾ ਜਾਏਗਾ।
ਮਾਰਜਨ ਦੇ ਨਾਲ ਜਿੱਤਾ ਜਾਏਗਾ। ਬਿਲਕੁਲ।
ਤੇ ਆਉਣ ਵਾਲਾ ਜਿਹੜਾ ਸਮੇਂ ਹੈਗਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦਾ, ਉਹਦੇ 'ਚ ਦੇਖਣ ਯੋਗ ਰਹੇਗਾ ਕਿ ਕੀ ਪਤਾ ਅਕਾਲੀ ਦਲ ਖਤਮ ਹੋ ਕੇ ਨਵੀਂ ਪੰਥਕ ਪਾਰਟੀ ਕੋਈ ਬਣਿਆ ਆਵੇ।
ਹੂੰ ਜੀ। ਪੰਥਕ ਪਾਰਟੀ ਦੀ ਤੁਸੀਂ ਗੱਲ ਕੀਤੀ ਆ, ਆਪਾਂ ਪੰਥਕ ਪਾਰਟੀ ਤੇ ਆ ਜਾਈਏ। ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੱਟ ਚੁੱਕਿਆ,
ਬਿਲਕੁਲ ਜੀ, ਤਹਿਸ ਨਹਿਸ ਹੋ ਗਿਆ।
ਤਹਿਸ ਨਹਿਸ ਹੋ ਚੁੱਕਿਆ, ਯਾਨੀ ਕਿ ਸੁਖਬੀਰ ਬਾਦਲ ਤੇ ਪ੍ਰੇਮ ਸਿੰਘ ਚੰਦੂਮਾਜਰਾ, ਜਿਹਨਾਂ ਦੇ ਬਾਰੇ ਸੋਚਿਆ ਨਹੀਂ ਸੀ ਜਾ ਸਕਦਾ ਕਿ ਕਦੇ ਇਹ ਦੋ ਵੱਖ-ਵੱਖ ਧੜੇ ਬਣਾ ਲੈਣਗੇ। ਬੀਬੀ ਜਗੀਰ ਕੌਰ ਵੀ ਉਹਨਾਂ ਦੇ ਨਾਲ ਹੀ ਹੈ।
ਹਾਂਜੀ,
ਔਰ ਅੱਜ ਦੀ ਅਗਰ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਹੋਣੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਮਾਫੀਨਾਮਾ ਦੇ ਕੇ ਆਏ ਨੇ ਗਿਆਨੀ ਰਘਬੀਰ ਸਿੰਘ, ਜੋ ਕਿ ਉੱਥੇ ਦੇ ਜਥੇਦਾਰ ਨੇ,
ਬਿਲਕੁਲ ਜੀ। ਪਰ ਗੱਲ ਪ੍ਰਦੀਪ ਜੀ ਉਹੀ ਆ ਜਾਂਦੀ ਹੈ, ਅੱਜ ਮਾਫੀਨਾਮੇ ਤਦ ਯਾਦ ਆਏ ਜਦ ਇਲੈਕਸ਼ਨ ਹਾਰੇ,
ਜਦੋਂ ਸਿਆਸੀ ਗਰਾਊਂਡ ਖਤਮ ਹੋ ਗਿਆ।
ਖਤਮ ਹੋ ਗਿਆ, ਅੱਜ ਮਾਫੀਨਾਮੇ ਯਾਦ ਆਏ।
ਹੂੰ ਹੂੰ
ਜਿਹੜੇ ਇਹ ਧਰਮ ਦੇ ਨਾਮ ਤੇ ਇੱਕ ਬੀੜਾ ਚੱਕੀ ਫਿਰਦੇ ਸੀਗੇ, ਉਦੋਂ ਜੋ ਇਹਨਾਂ ਨੇ ਅਧਰਮ ਕੀਤਾ, ਅਧਰਮ ਵਾਲੀਆਂ ਹਰਕਤਾਂ ਕੀਤੀਆਂ, ਗੱਲਾਂ ਕੀਤੀਆਂ ਜਾਂ ਲੋਕਾਂ ਨੂੰ ਤਸੱਦਦ ਦਿੱਤੀ, ਬਹਿਬਲ ਕਲਾਂ ਗੋਲੀ ਕਾਂਡ ਲੈ ਲਓ, ਬਾਬਾ ਰਾਮ ਰਹੀਮ ਦਾ ਕੇਸ ਵਾਪਸ ਲੈਣ ਵਾਲਾ, ਅੱਜ ਇਹਨਾਂ ਨੂੰ ਗੁਰੂ ਸਾਹਿਬ ਯਾਦ ਆਏ।
ਜੀ। ਹੂੰ ਹੂੰ ਜੀ। ਅੱਛਾ, ਇੱਥੇ ਸਵਾਲ ਇੱਕ ਬਣਦੇ ਆ।
ਇਹਦਾ ਮਤਲਬ ਗਲਤੀਆਂ ਤਾਂ ਹੋਈਆਂ ਤਾਂ ਹੀ ਮਾਫੀ ਹੈ, ਤਾਂ ਹੀ ਮਾਫੀ ਮੰਗਣ ਗਏ ਹੈ।
ਬਿਲਕੁਲ। ਹਾਂ, ਇਹ ਇਹੀ ਸਵਾਲ ਮੈਂ ਕਰਨ ਲੱਗਾ ਸੀ ਕਿ ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਮਾਫੀ ਗਲਤੀ ਦੀ ਹੁੰਦੀ ਹੈ, ਯਾਨੀ ਕਿ ਗਲਤੀ ਹੋਈ।
ਹੁਣ ਇਹ ਗੱਲ ਹੈ ਕਿ ਖੁੱਲ੍ਹ ਕੇ ਦੱਸਣ ਨਾ ਕਿ ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ, ਪੇਪਰ 'ਚ ਛਾਪ ਕੇ ਪੰਜਾਬ ਦੀ ਜਨਤਾ ਤੋਂ ਵੀ ਮਾਫੀ ਮੰਗਣ ਕਿ ਅਸੀਂ ਇਹ ਇਹ ਕੀਤਾ ਔਰ ਅਸੀਂ ਅੰਦਰ ਖਾਤੇ ਇਹ ਇਹ ਕਰਦੇ ਸੀ ਗਲਤੀਆਂ, ਗਲਤੀਆਂ ਨਹੀਂ ਕਿ ਚਲਾਕੀਆਂ।
ਹੂੰ ਹੂੰ
ਇਹ ਉਹ ਚਲਾਕੀਆਂ ਦੀ ਮਾਫੀ ਮੰਗਣ ਗਏ ਆ, ਗਲਤੀਆਂ ਦੀ ਨਹੀਂ ਮੰਗਣ ਗਏ।
ਦੂਜੀ ਗੱਲ, ਜੇ ਤੁਹਾਨੂੰ ਪਤਾ ਹੈ ਕਿ ਪੰਜਾਬ ਦੀ ਆਵਾਮ ਦੇ ਨਾਲ ਖੇਤਰੀ ਪਾਰਟੀ ਹੋ ਕੇ ਤੁਸੀਂ ਇਹ ਕੁਝ ਕਰ ਰਹੇ ਹੋ ਤੇ ਅੱਜ ਤੁਹਾਨੂੰ ਮਾਫੀ ਚੇਤੇ ਆਈ ਹੈ, ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਉਦੋਂ ਕਿਉਂ ਚੁੱਪ ਰਹੇ?
ਹੂੰ ਕਿੰਨੇ ਮਾਵਾਂ ਦੇ ਪੁੱਤ ਮਰਵਾਤੇ ਨਸ਼ਿਆਂ 'ਚ, ਚਿੱਟੇ 'ਚ, ਗੁਰਬਤ 'ਚ ਰੋਲਤਾ ਇਹਨਾਂ ਨੇ ਪੰਜਾਬ ਨੂੰ।
ਹੂੰ
ਕਹਿਣ ਨੂੰ ਪੰਥਕ ਪਾਰਟੀਆਂ ਇਹ ਕਹਿੰਦੇ ਨੇ, ਇਹ ਉਹ ਗਲਤੀਆਂ ਦੀ ਮਾਫੀ ਮੰਗਣ ਗਏ ਨੇ।
ਹੂੰ
ਪਹਿਲੇ ਨਸ਼ਾ ਕੌਣ ਲੈ ਕੇ ਆਇਆ? ਇਹ ਲੋਕ ਹੀ ਰਾਜ ਕਰਦੇ ਸੀਗੇ, ਇਹੀ ਸਰਮਾਏਦਾਰ ਸੀਗੇ ਧਰਮ ਦੇ ਵੀ ਤੇ ਪੰਜਾਬ ਦੀ ਰਾਜਨੀਤੀ ਦੇ ਵੀ।
ਹੂੰ
ਤੇ ਹੁਣ ਉਹ ਭਾਂਡਾ ਕਿਸ ਤੇ ਫੋੜਨਗੇ ਕਿ ਨਸ਼ੇ ਕੌਣ ਲੈ ਕੇ ਆਇਆ?
ਬਿਲਕੁਲ। ਹੂੰ
ਤੀਜਾ ਤਾਂ ਕੋਈ ਹੈ ਹੀ ਨਹੀਂ ਸੀਗਾ।
ਜੀ।
ਤੇ ਨਸ਼ੇ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਸਟੇਜ ਤੇ, ਇਹਨਾਂ ਤੋਂ ਉਸ ਤੋਂ ਵੀ ਮਾਫੀ ਮੰਗਵਾਉਣੀ ਚਾਹੀਦੀ ਹੈ ਪਹਿਲੇ ਤਾਂ।
ਜੀ, ਬਿਲਕੁਲ। ਦੇਖੋ, ਜਿਹੜੀ ਵੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਨਸ਼ੇ ਦੇ ਮੁੱਦੇ ਨੂੰ ਮੁੱਖ ਰੱਖ ਕੇ ਉਹਨਾਂ ਨੇ ਚੋਣ ਲੜੀ।
ਦੇਖੋ ਜੀ, ਇਹ ਨਸ਼ੇ ਦਾ ਮੁੱਦਾ ਨਹੀਂ ਹੈ ਜੀ, ਇਹ ਇਹਨਾਂ ਨੇ ਸਿਆਸੀ ਮੁੱਦਾ ਬਣਾਇਆ ਹੋਇਆ ਕਿ ਜਵਾਨ ਪੁੱਤ ਜਾਂ ਧੀ ਮਰਦੇ ਆ, ਲੋਕਾਂ ਦੇ ਮਰਦੇ ਆ। ਇਹਨਾਂ ਦਾ ਅੱਜ ਤੱਕ ਕਿਸੇ ਲੀਡਰ ਦਾ ਪੁੱਤ ਤੁਸੀਂ ਸੁਣਿਆ ਮਰਿਆ ਨਸ਼ੇ ਦੀ ਲੱਤ 'ਚ? ਨਹੀਂ। ਇਹਨਾਂ ਨੇ ਇੱਕ ਸਿਆਸੀ ਮੁੱਦਾ ਨਹੀਂ, ਇਹ ਇੱਕ ਸਿਆਸੀ ਏਜੰਡਾ ਹੀ ਚਲਾਇਆ ਹੋਇਆ ਕਿ ਨਸ਼ਾ ਵਿਕਦੇ ਵਿਕਣ ਦੋ, ਲੋਕਾਂ ਦੇ ਪੁੱਤ ਮਰਦੇ ਆ, ਸਾਨੂੰ ਤਾਂ ਘਰ ਭਰਦੇ ਆ।
ਹੂੰ ਜੀ। ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚਦੇ ਨੇ, ਉਹ ਕਹਿੰਦੇ ਭਾਈ ਮਾਫੀ ਮੰਗਣ ਆਏ ਆ ਕਿਉਂਕਿ ਬਾਰ-ਬਾਰ ਫਤਵਾ ਸਾਡੇ ਖਿਲਾਫ ਆ ਰਿਹਾ।
ਜਨਤਾ ਤੋਂ ਵੀ ਮਾਫੀ ਮੰਗਣ ਨਾ,
ਹੂੰ
ਜਨਤਾ ਤੋਂ ਵੀ ਮਾਫੀ ਮੰਗਣ, ਫਤਵਾ ਤਾਂ ਜਨਤਾ ਦੇ ਰਹੀ ਹੈ।
ਬਿਲਕੁਲ।
ਹੁਣ ਗੁਰੂ ਦੇ ਅੱਗੇ ਜਾ ਕੇ ਕਿਉਂ ਨੱਕ ਰਗੜਦੇ ਪਏ ਨੇ? ਇਹ ਉਹੀ ਗੁਰੂ ਦੀ ਸੰਗਤ ਹੈ ਜਿਹਨੂੰ ਦੁਖੀ ਕੀਤਾ ਇਹਨਾਂ ਨੇ।
ਜੀ।
ਦੇਖਿਆ ਜਾਏ ਤੇ ਪੂਰੇ ਪੰਜਾਬ ਦਾ ਜਿਹੜਾ ਵੀ ਬੰਦਾ, ਹਰ ਬੰਦਾ ਕਿਸੇ ਵੀ ਧਰਮ ਨਾਲ ਮੱਥਾ ਟੇਕਦਾ ਹੀ ਆ, ਜੁੜਿਆ ਹੋਇਆ। ਇਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ।
ਦੇਖੋ, ਸਿਆਸੀ ਤੇ ਪੰਥਕ ਪਾਰਟੀ ਹੋਣ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਵੀ ਆਪਣਾ ਪੂਰਾ ਹੱਕ ਹਕੂਕ ਰੱਖਿਆ।
ਬਿਲਕੁਲ।
ਉਸ ਦਾ ਇਸਤੇਮਾਲ ਵੀ ਹੋਇਆ।
ਦੇਖੋ ਜੀ, ਇਹਨਾਂ ਨੇ ਧਰਮ ਨੂੰ ਕੈਸ਼ ਵੀ ਬਹੁਤ ਕਰਿਆ, ਗਲਤ ਇਸਤੇਮਾਲ ਵੀ ਧਰਮ ਦਾ ਇਹਨਾਂ ਨੇ ਬਹੁਤ ਕੀਤਾ।
ਹੂੰ ਹੂੰ
ਗੁਰੂ ਦੀ ਗੋਲਕਾਂ ਦੇ ਉੱਪਰ ਇਹਨਾਂ ਨੇ ਇਹ ਕਾਬਜ ਰਹੇ ਨੇ।
ਜੀ।
ਤੇ ਮਾਫੀਆਂ ਤਾਂ ਦੇਖੋ, ਇਹ ਤਾਂ ਰਿਟਰਨ ਮੰਗਣ, ਹਰ ਪਿੰਡ ਵਿੱਚ, ਹਰ ਸ਼ਹਿਰ ਤੇ ਐਂਟਰੀ ਤੇ ਇਹ ਲਿਖਣ ਕਿ ਅਸੀਂ ਕੀ ਕੀ ਗਲਤੀਆਂ ਕੀਤੀਆਂ, ਕੀ ਕੀ ਗਲਤੀਆਂ ਕਿਹਦੀਆਂ ਕਿਹਦੀਆਂ ਸੀ, ਉਹਦਾ ਨਾਮ ਲਿਖ ਕੇ ਉਹ ਗਲਤੀਆਂ ਲਿਖਣ ਤੇ ਮਾਫੀ ਮੰਗਣ ਜਨਤਾ ਤੋਂ ਵੀ, ਤਾਂ ਜਨਤਾ ਸੋਚੇਗੀ ਕਿਧਰੇ ਕਿ ਹਾਂ ਇਹਨਾਂ ਨੇ ਸੱਚ ਬੋਲਿਆ ਤੇ ਤੁਹਾਡੇ ਤੋਂ ਸੱਚੀ ਮਾਫੀ ਮੰਗਦੇ ਪਏ ਨੇ।
ਹੂੰ ਜੀ।
ਤੁਹਾਨੂੰ ਕੀ ਪਤਾ ਹੈ ਕਿ ਕਿਸ ਗੱਲ ਦੀ ਮਾਫੀ ਮੰਗਣਗੇ? ਜਨਤਾ ਨੂੰ ਪਤਾ ਹੈ ਕਿਸ ਗੱਲ ਦੀ ਮਾਫੀ?
ਦੇਖੋ, ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਬਾਹਰ ਆ ਰਹੀਆਂ ਨੇ ਕਿ ਬਹਿਬਲ ਕਲਾਂ ਗੋਲੀकांड ਨੂੰ ਲੈ ਕੇ ਕੋਈ ਨਤੀਜਾ ਨਹੀਂ ਨਿਕਲਿਆ, ਇਸ ਗੱਲ ਦੀ ਮਾਫੀ ਮੰਗੀ ਹੈ।
ਹੂੰ ਬਿਲਕੁਲ ਜੀ।
ਇੰਨੇ ਸਾਲ ਬਾਅਦ ਉਸ ਗੱਲ ਦੀ ਮਾਫੀ ਮੰਗੀ, ਉਸ ਤੋਂ ਪਹਿਲੇ ਉਹਦਾ ਹੱਲ ਹੀ ਕਰਾ ਲੈਂਦੇ। ਇਹਦਾ ਮਤਲਬ ਇਹ ਨਹੀਂ ਚਾਹੁੰਦੇ ਸੀ ਨਾ ਉਹ ਹੱਲ ਨਿਕਲੇ, ਇਨਸਾਫ ਮਿਲੇ।
ਹੂੰ ਹੂੰ
ਇਹਦਾ ਮਤਲਬ ਤਾਂ ਇਹੀ ਹੈ ਜੀ।
ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੇ ਫੈਸਲੇ ਤੇ ਮਾਫੀ ਮੰਗੀ ਹੈ।
ਹੂੰ ਮਤਲਬ ਉਹ ਵੀ ਇਹ ਮੰਨਦੇ ਆ ਕਿ ਅਸੀਂ ਗਲਤ ਬੰਦਾ ਬਿਠਾ ਲਿਆ ਸੀਗਾ।
ਹੂੰ
ਤੇ ਇਹਦੇ 'ਚ ਮਾਫੀ ਕੀ? ਇਹਦੇ ਤਾਂ ਪਤਾ ਲੱਗਦਾ ਤੁਸੀਂ ਤਾਂ ਸਾਰਾ ਕੁਝ ਪੰਜਾਬ ਦੀ ਜਨਤਾ ਦੇ ਵਿਰੋਧ 'ਚ ਹੀ ਕੀਤਾ।
ਰਾਮ ਰਹੀਮ ਦਾ ਕੇਸ ਵਾਪਸ ਲੈਣ ਤੇ ਵੀ ਮਾਫੀ ਮੰਗੀ ਹੈ।
ਉਹਦਾ ਨਾਮ ਲਿਖਣ, ਜਿਹੜੇ ਪੈਨਲ 'ਚ ਬੈਠ ਕੇ ਇਹਨਾਂ ਨੇ ਇਹ ਡਿਸਾਈਡ ਕੀਤਾ ਸੀ ਉਹਦਾ ਨਾਮ ਵਾਪਸ ਲੈਣਾ, ਉਹ ਨਾਮ ਸਾਰੇ ਡਿਸਕਲੋਜ਼ ਵੀ ਕਰਨ।
ਜੀ।
ਮਾਫੀ ਦਾ ਮਤਲਬ ਤਾਂ ਇਹ ਹੈ ਕਿ ਹਾਂ, ਮੈਂ ਸਰਬਜੀਤ ਸਿੰਘ ਹਾਂ, ਮੈਂ ਫਲਾਣਾ ਗੁਨਾਹ ਕੀਤਾ, ਮੈਂ ਉਸ ਚੀਜ਼ ਦੀ ਮਾਫੀ ਮੰਗ ਰਿਹਾ, ਜਾਂ ਮੇਰੇ ਨਾਲ ਇਹ ਇਹ ਬੰਦੇ ਸੀ ਜਦ ਅਸੀਂ ਡਿਸਾਈਡ ਕੀਤਾ ਸੀ ਅਸੀਂ ਗੁਨਾਹ ਕਰਨਾ, ਤੇ ਉਹ ਚੀਜ਼ ਸਾਹਮਣੇ ਰੱਖਣ ਨਾ ਜਨਤਾ ਦੇ।
ਹੂੰ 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 ਜੀ।
ਚੁੱਪਚਾਪ ਜਾ ਕੇ ਤੁਸੀਂ ਗੁਰੂ ਸਾਹਿਬ ਕੋਲ ਨਤਮਸਤਕ ਹੋ ਗਏ, ਗੁਰੂ ਤਾਂ ਬਹੁਤ ਵੱਡਾ ਹੈ,
ਹੂੰ
ਮਾਫੀ ਦੇ ਦੇਗਾ, ਪਰ ਗੁਰੂ ਉਸ ਤੋਂ ਪਹਿਲੇ ਇਹ ਵੀ ਤਾਂ ਦੇਖੇਗਾ ਕਿ ਉਹਦੀ ਸੰਗਤ ਦਾ ਤੁਸੀਂ ਕੀ ਹਾਲ ਕੀਤਾ।
ਹੂੰ ਕੀ ਸੰਗਤ ਮਾਫ ਕਰੇਗੀ ਜੋ ਫਤਵਾ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ 'ਚ ਮਿਲਿਆ, ਕੀ ਉਹ ਫਤਵਾ ਬਦਲੇਗਾ?
ਹਾਂ, ਬਿਲਕੁਲ ਜੀ, ਇਹ ਇਹ ਪੋਲੀਟੀਕਲ ਮਾਫੀ ਹੈ, ਇਹ ਜਨਤਾ ਦੀ ਭਲਾਈ ਵਾਸਤੇ ਮਾਫੀ ਨਹੀਂ ਹੈ, ਇਹ ਇੱਕ ਪੋਲੀਟੀਕਲ ਮਾਫੀ ਮੰਗਣ ਗਏ ਹੈ ਇਹ।
ਹੂੰ ਦੇਖੋ, ਜੇ ਮਾਫੀ ਮੰਗਣ ਜਾਂਦੇ ਨੇ, ਕਿਉਂ ਨਹੀਂ ਇਹ ਸਾਫ਼ ਤੌਰ ਤੇ ਇਸ ਗੱਲ ਦੀ ਮਾਫੀ ਮੰਗ ਲੈਂਦੇ ਕਿ ਭਾਈ ਆਹ ਮਸਲਾ ਸੀ, ਆਹ ਸਾਲ ਹੋਇਆ, ਆਹ ਆਹ ਲੋਕ ਉਹਦੇ ਵਿੱਚ ਸ਼ਾਮਲ ਸੀ, ਮੈਂ ਵੀ ਉਹਨਾਂ ਵਿੱਚੋਂ ਇੱਕ ਸੀ ਤੇ ਮੈਨੂੰ ਇਸ ਗੱਲ ਦਾ ਅੱਜ ਬਹੁਤ ਅਫਸੋਸ ਹੋ ਰਿਹਾ ਕਿਉਂਕਿ ਲੋਕ ਸਾਡੇ ਖਿਲਾਫ ਨੇ ਤੇ ਸਾਨੂੰ ਮਾਫ ਕੀਤਾ ਜਾਏ।
ਬਿਲਕੁਲ, ਇਹ ਤਾਂ ਉਹੀ ਗੱਲ ਹੈ ਜੀ, ਆਪਣੀ ਸਿਆਸੀ ਬੈਕਗ੍ਰਾਉਂਡ ਹਿਲਦਾ ਹੋਇਆ ਦੇਖ ਕੇ ਪੋਲੀਟੀਕਲ ਮਾਫੀ ਮੰਗਣ ਗਏ ਹੈ, ਹੋਰ ਕੁਝ ਨਹੀਂ ਹੈਗਾ।
ਹੂੰ
ਜੇ ਇਹ ਅਗਰ ਮਾਫੀ ਮੰਗਣੀ ਹੈ ਤੇ ਇਹ ਕਹਿੰਦੇ ਜੀ ਦਸ ਸਾਲ ਅਸੀਂ ਸਾਰੇ ਜਣੇ ਮਾਫੀ ਦੇ ਤੌਰ ਤੇ ਅਸੀਂ ਕੋਈ ਪੋਲੀਟੀਕਲ ਐਕਟੀਵਿਟੀ ਨਹੀਂ ਕਰਾਂਗੇ, ਅਸੀਂ ਸਿਰਫ ਗੁਰੂ ਘਰਾਂ ਦੀ ਸੇਵਾ ਕਰਾਂਗੇ, ਫਿਰ ਅਸੀਂ ਦੇਖਾਂਗੇ ਕਿ ਜਨਤਾ ਸਾਨੂੰ ਐਕਸੈਪਟ ਕਰਦੀ ਹੈ ਕਿ ਨਹੀਂ ਕਰਦੀ।
ਜੀ। ਹੂੰ ਹੂੰ ਜੀ।
ਮਾਫੀ ਤਾਂ ਉਹ ਹੀ ਜਿਸ ਤਰ੍ਹਾਂ ਤਨਖਾਹੀਆ ਲੱਗ ਜਾਂਦਾ। ਤੇ ਕੀ ਇਹਨਾਂ ਨੂੰ ਹੁਣ ਦੇਖਣੇ ਯੋਗ ਇਹ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਵੀ ਇਹਨਾਂ ਨੂੰ ਮਾਫੀ ਦਿੰਦਾ ਹੈ ਕਿ ਤਨਖਾਹੀਆ ਕਰਦਾ। ਹੁਣ ਤੱਕ ਜਿਹਨੂੰ ਕਹਿੰਦੇ ਚੋਰ ਨੇ ਗੁਨਾਹ ਮੰਨ ਲਿਆ, ਹੁਣ ਤਾਂ ਦੇਖਣਾ ਇਹ ਹੈ ਕਿ ਫੈਸਲਾ ਅੱਗੇ ਜੱਜ ਸਾਹਿਬ ਦਾ ਕੀ ਆਉਂਦਾ, ਅਕਾਲ ਤਖ਼ਤ ਸਾਹਿਬ ਦਾ ਫੈਸਲਾ ਕੀ ਆਉਂਦਾ ਹੈ ਗੁਨਾਹਗਾਰਾਂ ਤੇ।
ਹੂੰ ਜੀ। ਹੂੰ ਬਿਲਕੁਲ, ਦੇਖਣਾ ਇਹ ਦੇਖਣਾ ਇਹ ਵੀ ਹੋਏਗਾ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਉਹ ਕਦੋਂ ਪੇਸ਼ ਹੁੰਦੇ ਨੇ।
ਹਾਂਜੀ, ਬਿਲਕੁਲ ਜੀ। ਸਭ ਦੇਖੋ, ਸਭ ਤੋਂ ਪਹਿਲੇ ਤਾਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਮਾਫੀ ਮੰਗਣ ਦੀ ਵੀ,
ਹੂੰ ਚਾਹੇ ਧੜੇ ਦੋ ਹੋ ਗਏ ਨੇ, ਪੰਥ ਤਾਂ ਉਹੀ ਸੀ।
ਪੰਥ ਤਾਂ ਉਹੀ ਸੀਗਾ। ਇਸ ਕਰਕੇ ਕਾਫੀ ਗੱਲਾਂ ਨੇ ਜਿਹੜੀਆਂ ਇਹ ਪੋਲੀਟੀਕਲ ਮਾਫੀਆਂ, ਇਹ ਸਭ ਪੋਲੀਟੀਕਲ ਸਟੰਟ ਨੇ।
ਜੀ।
ਇਹਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਵੀ ਇਹਨਾਂ ਦਾ ਕੋਈ ਸਿਰ ਪੈਰ ਨਹੀਂ ਹੈ ਇਹਨਾਂ ਦਾ। ਇਹ ਅੱਜ ਮਾਫੀ ਮੰਗ ਲੈਣਗੇ, ਇਹਨਾਂ ਨੇ ਪਰਸੋਂ ਫਿਰ ਉਸੇ ਲੀਕ ਤੇ ਚੱਲਣਾ।
ਪਰ ਸਵਾਲ ਇਹ ਹੈ ਕਿ ਜਦੋਂ ਬਹਿਬਲ ਕਲਾਂ ਗੋਲੀ ਕਾਂਡ ਦਾ ਮਸਲਾ ਹੋਇਆ ਸੀ, ਉਸ ਵੇਲੇ ਸੁਖਬੀਰ ਬਾਦਲ ਹੋਣੀ ਪੰਜਾਬ ਦੇ ਹੋਮ ਮਿਨਿਸਟਰ ਸੀ, ਕੀ ਉਹ ਆਪਣੀ ਜ਼ਿੰਮੇਵਾਰੀ ਲੈਣਗੇ?
ਬਿਲਕੁਲ ਜੀ, ਕਿਉਂਕਿ ਹੁਣ ਦੇਖੋ ਜੀ ਧੜੇ ਦੋ ਹੋ ਗਏ, ਹੁਣ ਜਾਂ ਤਾਂ ਇਹ ਉਹਨਾਂ ਦੇ ਭੇਦ ਖੋਲਣ,
ਹੂੰ
ਫਿਰ ਜ਼ਿੰਮੇਵਾਰੀ ਉਹਨਾਂ ਦੀ ਲੈਣੀ ਬਣਦੀ ਹੈ। ਫਿਰ ਇਹ ਦੇਖਣ ਯੋਗ ਹੈ ਕਿ ਉਹ ਲੈਂਦੇ ਕਿ ਨਹੀਂ ਲੈਂਦੇ।
ਹੂੰ ਜੀ।
ਹੁਣ ਤਾਂ ਇਹ ਫਿਰ ਭੇਦ ਖੋਲਣ ਕਿ ਬਈ ਸੁਖਬੀਰ ਬਾਦਲ ਨੇ ਜਾਂ ਮਜੀਠੀਆ ਨੇ ਕੀ ਕੀ ਕੀਤਾ, ਤੇ ਇਹ ਦੇਖਣ ਯੋਗ ਰਹੇਗਾ।
ਹੂੰ ਬਿਲਕੁਲ। ਹੂੰ ਅੱਛਾ, ਇਸ ਤੋਂ ਬਾਅਦ ਦੀ ਅਗਰ ਗੱਲ ਕਰੀਏ, ਵੋਟ ਪ੍ਰਤੀਸ਼ਤ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਭਾਜਪਾ ਤੋਂ ਵੀ ਥੱਲੇ ਮੰਨੀਏ।
ਬਿਲਕੁਲ ਜੀ, ਹੁਣ ਪਹਿਲੇ ਨੰਬਰ ਤੇ ਕਾਂਗਰਸ ਦਾ ਗ੍ਰਾਫ ਜਾ ਰਿਹਾ, ਦੂਜੇ ਤੇ ਆਮ ਆਦਮੀ ਪਾਰਟੀ ਆ ਗਈ ਜੋ ਹਾਲਾਤ ਆਏ, ਤੀਜੇ ਤੇ ਭਾਜਪਾ, ਚੌਥੇ ਤੇ ਅਕਾਲੀ ਦਲ।
ਜੀ। ਹੂੰ ਜੀ।
ਅਕਾਲੀ ਦਲ ਨੂੰ ਚੌਥੇ ਤੇ ਵੈਸੇ ਕਾਊਂਟ ਹੁਣ ਤੁਸੀਂ ਲੀਗ 'ਚ ਕਰ ਹੀ ਨਹੀਂ ਸਕਦੇ, ਕਰ ਹੀ ਨਹੀਂ ਸਕਦੇ ਜੀ, ਕਿਉਂਕਿ ਕੈਂਡੀਡੇਟਾਂ ਦੀ ਜ਼ਮਾਨਤਾਂ ਹੀ ਜ਼ਬਤ ਨੇ।
ਕਰ ਨਹੀਂ ਸਕਦੇ। ਤਾਂ ਬਿਲਕੁਲ, ਔਰ ਜੋ ਹਾਲਾਤ ਹੁਣ ਪਾਰਟੀ ਦੇ ਵਿੱਚ ਹੋ ਗਏ ਨੇ, ਮੁਸ਼ਕਲ ਲੱਗਦਾ ਹੈ ਅਕਾਲੀ ਦਲ ਦੇ ਢਾਂਚੇ ਦਾ ਮੁੜ ਤੋਂ ਸੁਰਜੀਤ ਹੋਣਾ।
ਬਿਲਕੁਲ ਜੀ, ਇਹ ਹੁਣ ਅੰਤ ਦੇ ਔਰ ਤੇ ਹੀ ਹੈ।
ਜੀ।
ਇਹ ਦੇਖਣ ਯੋਗ ਰਹੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬਈ ਅਕਾਲੀ ਦਲ ਦਾ ਕੀ ਸਟੈਂਡ ਰਹਿੰਦਾ।
ਬਿਲਕੁਲ। ਅੱਛਾ, ਇਸ ਤੋਂ ਬਾਅਦ ਅਗਲੀ ਖਬਰ ਆਪਾਂ ਖੁੱਲ੍ਹ ਕੇ ਬਹੁਤਾ ਦੂਰ ਨਹੀਂ ਜਾਵਾਂਗੇ ਕਿਉਂਕਿ ਸਮਾਂ ਆਪਣੇ ਕੋਲ ਘੱਟ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਦੇਸ਼ ਦੇ ਵਿੱਚ ਕਾਨੂੰਨ ਬਦਲੇ ਨੇ।
ਬਿਲਕੁਲ।
ਇਸ ਤੋਂ ਪਹਿਲਾਂ ਆਈਪੀਸੀ ਲੱਗਦੀ ਸੀ, ਹੁਣ ਬੀਐਨਐਸ ਲੱਗਿਆ ਕਰੇਗੀ।
ਹਾਂਜੀ, ਆਈਪੀਸੀ ਜਿਹੜੀ ਸੀ, ਇੰਡੀਅਨ ਪੀਨਲ ਕੋਡ, ਉਹ ਅੰਗਰੇਜ਼ਾਂ ਦੇ ਟਾਈਮ ਦਾ ਸੀ ਕਿ ਉਹਨਾਂ ਨੇ ਡਿਜ਼ਾਈਨ ਕੀਤਾ ਹੋਇਆ ਸੀ ਕਿ ਉਹ ਪਾਰਟਿਕੂਲਰ ਵਰਡ ਆਈਪੀਸੀ, ਉਹਨੂੰ ਹੁਣ ਬੀ ਐਨ ਐਸ ਕਰ ਦਿੱਤਾ ਗਿਆ ਜੀ।
ਜੀ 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 ਜੀ।
ਹੁਣ ਕਹਿੰਦੇ ਜੀ ਧਾਰਾ ਬੀ ਐਨ ਐਸ ਦੇ ਅੰਡਰ ਕਿਹੜੀ ਧਾਰਾ ਲੱਗੀ ਹੈ?
ਹੂੰ
ਪਹਿਲੇ ਕਹਿੰਦੇ ਸੀ ਆਈਪੀ ਆਈਪੀਸੀ ਦੀ ਕਿਹੜੀ ਧਾਰਾ ਹੈ, ਹੁਣ ਕਹਿਣਗੇ ਜੀ ਬੀ ਐਨ ਐਸ ਦੀ ਕਿਹੜੀ ਧਾਰਾ ਲੱਗੀ ਹੈ।
ਜੀ।
ਭਾਰਤੀ ਨਿਆਏ ਕੁਛ ਹੈਗਾ ਉਹਦਾ
ਭਾਰਤੀ ਨਿਆਂ ਸੰਹਿਤਾ।
ਸਹਾਇਤਾ।
ਜੀ। ਅੱਛਾ ਸਰਬਜੀਤ ਜੀ, ਇਹਦੇ ਵਿੱਚ ਹੁਣ ਕੀ ਮੰਨੀਏ ਕਿ ਸਜ਼ਾਵਾਂ ਦੇਣ ਦੇ ਪਹਿਲੂ ਵੀ ਬਦਲਣਗੇ?
ਦੇਖੋ ਪ੍ਰਦੀਪ ਜੀ, ਹਾਲੀ ਤਾਂ ਇਸ ਟੌਪਿਕ ਦੇ ਬਾਰੇ ਅਸੀਂ ਇੱਕ ਲੀਗਲ ਐਡਵਾਈਸ ਕਿਸੇ ਪ੍ਰੋਫੈਸ਼ਨਲ ਐਡਵੋਕੇਟ ਨਾਲ ਕਰਾਂਗੇ ਗੱਲਬਾਤ, ਕਿਉਂਕਿ ਹਾਲੀ ਨਾ ਵੇਰਵਾ ਪੂਰਾ ਖੁੱਲ੍ਹ ਕੇ ਨਹੀਂ ਆਇਆ।
ਹੂੰ ਜੀ।
ਇਹਦੇ 'ਚ ਇਹੀ ਆਇਆ ਕਿ ਹੁਣ ਤਾਰੀਖ ਤੇ ਤਾਰੀਖ ਨਹੀਂ ਪਊਗੀ, ਜਲਦੀ ਨਿਆਂ ਮਿਲੇਗਾ ਆਮ ਜਨਤਾ ਨੂੰ।
ਹਾਂ, ਖੁੱਲ ਕੁਝ ਪੁਆਇੰਟ ਆਪਾਂ ਦੱਸ ਦਿੰਨੇ ਆ।
ਹਾਂਜੀ,
ਕਹਿੰਦੇ ਜੀ ਹੁਣ ਆਈਪੀਸੀ ਨਹੀਂ ਬਲਕਿ ਬੀਐਨਐਸ ਤਹਿਤ ਲੱਗੇਗੀ ਧਾਰਾ।
ਨਾਮ ਚੇਂਜ ਹੋਇਆ ਜੀ ਬਸ।
ਨਾਮ ਚੇਂਜ ਹੋ ਗਿਆ। ਬੀਐਨਐਸ ਤਹਿਤ ਧਾਰਾਵਾਂ ਦੀ ਗਿਣਤੀ ਪੰਜ ਸੌ ਗਿਆਰਾਂ ਤੋਂ ਘਟਾ ਕੇ ਤਿੰਨ ਸੌ ਅਠਵੰਜਾ ਹੋਈ।
ਅੱਛਾ ਜੀ।
ਜਬਰ ਜਨਾਹ ਲਈ ਧਾਰਾ ਤਿੰਨ ਸੌ ਛਿਹੱਤਰ ਦੀ ਥਾਂ ਚੌਂਹਠ ਲੱਗੇਗੀ। ਕਤਲ ਕੇਸ 'ਚ ਹੁਣ ਧਾਰਾ ਤਿੰਨ ਸੌ ਦੋ ਦੀ ਥਾਂ ਇੱਕ ਸੌ ਤਿੰਨ ਲੱਗੇਗੀ।
ਅੱਛਾ ਜੀ।
ਚੋਰੀ ਲਈ ਧਾਰਾ ਤਿੰਨ ਸੌ ਉਨਾਸੀ ਦੀ ਥਾਂ ਧਾਰਾ ਤਿੰਨ ਸੌ ਤਿੰਨ ਲੱਗੇਗੀ। ਧੋਖਾਧੜੀ 'ਚ ਚਾਰ ਸੌ ਵੀਹ ਦੀ ਜਗ੍ਹਾ ਤਿੰਨ ਸੌ ਅਠਾਰਾਂ ਲੱਗੇਗੀ। ਤੇ ਅਖੀਰਲੀ ਗੱਲ ਜਿਹੜੀ ਲਿਖੀ ਗਈ ਹੈ ਕਿ ਰੇਲ ਗੱਡੀ 'ਚ ਜੇ ਇੱਕ ਰੁਪਿਆ ਵੀ ਚੋਰੀ ਹੁੰਦਾ, ਉਹਦੇ ਤੇ ਵੀ ਐਫ ਆਈ ਆਰ ਦਰਜ ਹੋਏਗੀ।
ਇਹ ਪ੍ਰਦੀਪ ਜੀ ਉਹੀ ਗੱਲ ਹੈ ਕਿ ਇਹ ਹਾਲੀ ਸਾਨੂੰ ਸਮੀਖਿਆ ਕਰਨੀ ਪਏਗੀ ਕਿ ਇੱਕ ਰੁਪਇਆ ਵੀ ਅਗਰ ਚੋਰੀ ਰੇਲ ਗੱਡੀ 'ਚ ਵੀ ਹੁੰਦਾ ਤੇ F I R R P F ਕਰੇਗੀ, ਕੀ ਪ੍ਰੋਸੀਜਰ ਰਹੇਗਾ ਕਰਾਉਣ ਦਾ।
ਹੂੰ
ਤੇ ਇਹ ਹਾਲੀ ਥੋੜ੍ਹਾ ਅਰਲੀ ਸਟੇਜ ਹੈਗੀ, ਹਾਲੀ ਤਾਂ ਇੰਨਾ ਪਤਾ ਲੱਗਿਆ ਕਿ ਇੱਥੇ ਆਲਟਰੇਸ਼ਨਸ ਹੋਈਆਂ ਨੇ, ਬਦਲਾਅ ਹੋਏ ਨੇ।
ਬਦਲਾਅ ਹੋਏ ਨੇ, ਜੀ।
ਤੇ ਇਹ ਇੱਕ ਦੋ ਦਿਨ ਤੱਕ ਅਸੀਂ ਸਮੀਖਿਆ ਕਰਾਂਗੇ ਕਿ ਜਿਹੜੇ ਬਦਲਾਅ ਹੋਏ ਨੇ ਇਹ ਪਬਲਿਕ ਬੈਨੀਫਿਟ ਲਈ ਕਿੰਨੇ ਵੱਡੇ ਬਦਲਾਅ ਨੇ।
ਹੂੰ ਜੀ। ਇੱਥੇ ਦਰਸ਼ਕਾਂ ਨੂੰ ਇੱਕ ਜਾਣਕਾਰੀ ਹੋਰ ਸਾਂਝੀ ਕਰ ਦਈਏ ਕਿ ਇਹ ਬਦਲਾਅ ਇੱਕ ਜੁਲਾਈ ਤੋਂ ਹੋਏ ਨੇ, ਯਾਨੀ ਕਿ ਇੱਕ ਜੁਲਾਈ ਨੂੰ ਜਿਹੜੀ ਐਫ ਆਈ ਆਰ ਦਰਜ ਹੋਊਗੀ ਸਰਬਜੀਤ ਜੀ।
ਹਾਂਜੀ, ਸਟਰੀਟ ਵੈਂਡਰ ਤੇ ਹੋਈ ਹੈ ਜੀ ਕਿਤੇ।
ਜੀ, ਬਿਲਕੁਲ, ਅਬ ਉਹਦੇ ਤੇ ਵੀ ਗੱਲ ਕਰੀਏ। ਉਹ ਮਸਲਾ ਕੀ ਹੈ ਅਸਲ ਦੇ ਵਿੱਚ? ਇੱਕ ਰੇਹੜੀ ਲਗਾਉਣ ਵਾਲੇ ਦੇ ਉੱਪਰ ਪਹਿਲੀ ਇੱਕ ਜੁਲਾਈ ਨੂੰ ਬੀਐਨਐਸ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੁੰਦਾ।
ਬਿਲਕੁਲ ਜੀ।
ਕੀ ਕੋਈ ਵੱਡਾ ਮੁਜਰਮ ਰਡਾਰ ਤੇ ਨਹੀਂ ਸੀ ਜੋ ਇੱਕ ਸਟਰੀਟ ਵੈਂਡਰ ਤੋਂ ਹੀ ਪਹਿਲ ਕੀਤੀ ਗਈ?
ਸ਼ਾਇਦ ਟਰਾਇਲ ਕੀਤੀ ਗਈ ਹੋਵੇ ਕਿ ਅੱਗੇ ਪ੍ਰੋਸੀਜਰ ਕੀ ਰੱਖਣਾ ਹੈ, ਤਾਂ ਸਟਰੀਟ ਵੈਂਡਰ ਦੇ ਉੱਪਰ ਐਕਸਪੈਰੀਮੈਂਟ ਕੀਤਾ ਗਿਆ ਕਿਉਂਕਿ ਉਹ ਈਜ਼ੀ ਸੀਗਾ।
ਜੀ ਹੂੰ
ਜੇ ਵੱਡਾ ਮੁਜਰਮ ਦੇ ਉੱਪਰ ਕੋਈ ਲਗਾਉਂਦੇ, ਹਜੇ ਤਾਂ ਪਤਾ ਹੀ ਨਹੀਂ ਇੰਪਲੀਮੈਂਟੇਸ਼ਨ ਦੀ ਐਸਓਪੀ ਕੀ ਹੈ, ਤੇ ਸ਼ਾਇਦ ਤਾਂ ਕਰਕੇ।
ਜੀ,
ਪਰ ਇਹ ਚਲੋ ਜਿਹਨੇ ਜੁਰਮ ਕੀਤਾ ਉਸ 'ਤੇ ਤਾਂ ਅਸੀਂ ਇਹ ਇਹ ਕਹਿ ਸਕਦੇ ਹਾਂ ਲੱਗਣੀ ਸੀ ਹਾਂ, ਐਫ I R ਹੋਣੀ ਸੀ, ਬਟ ਇਹ ਹੈ ਕਿ ਆਈ ਪੀ ਸੀ ਦੇ ਐਕਟ ਜਾਂ ਉਹ ਖਤਮ ਕਰਕੇ ਜਿਹੜੀ ਨਵੀਂ ਨਾਮ ਬਦਲੇ ਗਏ ਨੇ ਉਹਦੇ ਅੰਡਰ ਹੋਈ ਹੈ।
ਵੀ ਚਲੋ ਗਲਤੀ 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 ਹੁੰਦੀ ਹੈ। ਹੂੰ ਜੀ
Normal F I R F I R ਹੀ ਹੈ, ਕੋਈ ਅਲੱਗ ਡਿਫਰੈਂਟ ਚੀਜ਼ ਨਹੀਂ ਹੋਈ ਇਹਦੇ 'ਚ।
ਹੂੰ ਜੀ।
ਹਾਂਜੀ।
ਤਾਂ ਬਿਲਕੁਲ। ਅੱਛਾ, ਜਿਵੇਂ ਕਿ ਮੈਂ ਪਹਿਲਾਂ ਦੱਸ ਰਿਹਾ ਸੀਗਾ ਕਿ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਦਈਏ ਕਿ ਇੱਕ ਜੁਲਾਈ ਤੋਂ ਜਿੰਨੀਆਂ ਐਫ ਆਈ ਆਰਜ਼ ਹੋਣਗੀਆਂ ਉਹ ਬੀ ਐਨ ਐਸ ਤਹਿਤ ਹੋਣਗੀਆਂ, ਇਹਨਾਂ ਧਾਰਾਵਾਂ ਦੇ ਅੰਡਰ ਹੀ ਹੋਣਗੀਆਂ।
ਬਿਲਕੁਲ ਜੀ।
ਇਸ ਤੋਂ ਪਹਿਲਾਂ ਜਿਹੜੇ ਮਾਮਲੇ ਚੱਲਦੇ ਨੇ ਉਹ ਉਸੇ ਤਰ੍ਹਾਂ ਆਈ ਪੀ ਸੀ ਦੇ ਨਾਲ ਹੀ ਚੱਲਦੇ ਰਹਿਣਗੇ। ਉਹਨਾਂ ਦਾ ਜੋ ਪ੍ਰੋਸੀਜਰ ਹੋਏਗਾ ਕੋਰਟ ਦਾ ਵੀ, ਉਹ ਬਿਲਕੁਲ ਉਵੇਂ ਹੀ ਚੱਲੇਗਾ।
ਹਾਂਜੀ, ਉਹ ਨਹੀਂ ਚੇਂਜ ਹੋ ਸਕਦਾ, ਉਹ ਨਹੀਂ ਚੇਂਜ ਹੋ ਸਕਦਾ ਕਿਉਂਕਿ ਇਹ ਆਲਟਰੇਸ਼ਨ ਇੱਕ ਜੁਲਾਈ ਤੋਂ ਇੰਪਲੀਮੈਂਟ ਅੱਜ ਹੋਈ ਹੈ।
ਹੂੰ ਜੀ
ਉਸ ਤੋਂ ਪਹਿਲੇ ਦੇ ਜੋ ਕੇਸ ਚੱਲਦੇ ਪਏ ਨੇ ਉਹ ਉਨੀ ਤਾਂ ਉਹਨਾਂ ਧਾਰਾਂ ਦੇ ਵਿੱਚ ਹੀ ਚੱਲਣਗੇ ਜੀ।
ਜੀ।
ਹਾਂਜੀ,
ਤਾਂ ਬਿਲਕੁਲ ਦੇਸ਼ ਕੋਲੇ ਹੁਣ ਆਪਣੇ ਤਿੰਨ ਕਾਨੂੰਨ ਹੋ ਗਏ ਨੇ, ਖੁਸ਼ੀ ਦੀ ਗੱਲ ਹੈ, ਪਰ ਇਸ ਤੇ ਖੁੱਲ੍ਹ ਕੇ ਚਰਚਾ ਕਰਨ ਦੀ ਲੋੜ ਹੈ। ਆਮ ਲੋਕਾਂ ਦਾ ਜਾਗਰੂਕ ਹੋਣਾ ਜ਼ਰੂਰੀ ਹੈ। ਥਾਣਿਆਂ ਦੇ ਵਿੱਚ ਜਾ ਕੇ ਇਹ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੀ ਧਾਰਾ ਕਿਵੇਂ ਲਗਾਈ ਗਈ ਹੈ ਔਰ ਉਸ ਦੇ ਮਾਮਲੇ ਦੇ ਵਿੱਚ ਜੋ ਜਿਸ ਤੇ ਧਾਰਾ ਲਗਾਈ ਗਈ ਹੈ ਉਹਦੇ ਕੋਲੇ ਕੀ ਕੀ ਅਧਿਕਾਰ ਨੇ, ਇਹ ਵੀ ਪਤਾ ਹੋਣੇ ਲਾਜ਼ਮੀ ਨੇ।
ਬਿਲਕੁਲ ਜੀ, ਬਿਲਕੁਲ।
ਤਾਂ ਖੁੱਲ੍ਹ ਕੇ ਗੱਲ ਕਰਾਂਗੇ, ਕਿਸੇ ਖਾਸ ਐਕਸਪਰਟ ਦੇ ਨਾਲ ਗੱਲ ਕਰਾਂਗੇ।
ਹਾਂਜੀ, ਇਹ ਕੋਈ ਪ੍ਰੋਫੈਸ਼ਨਲ ਐਡਵੋਕੇਟ ਪ੍ਰੈਕਟਿਸਿੰਗ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਰੂਬਰੂ ਰੂਬਰੂ ਕਰਾਵਾਂਗੇ।
ਜੀ ਜੀ। ਬਾਕੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ Political Hub ਦੇ ਅੱਜ ਦੇ ਐਪੀਸੋਡ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਪੋਲਿਟਿਕਸ ਦੀਆਂ ਨਵੀਆਂ ਅਪਡੇਟਸ ਦੇ ਨਾਲ। ਬਣੇ ਰਹਿਣਾ ਸਾਡੇ ਨਾਲ, ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।